ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm zero ਤਿੰਨ ਤੇ। ਅੱਜ ਲਈ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਜੀ ਪਿੰਡ ਕੁਟੀ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਜੀ। ਇਹ ਪਿੰਡ ਡੱਬਵਾਲੀ ਬਠਿੰਡਾ ਰੋਡ ਤੇ ਪੈ ਜਾਂਦਾ ਜੀ। ਇੱਥੇ ਬਾਈ ਕਾਲੀ ਦੇ ਫਾਰਮ ਤੇ ਆਏ ਸੀ ਆਪਾਂ। ਬਾਈ ਦਾ ਫਾਰਮ ਕੁਟੀ ਤੋਂ ਜੱਸੀ ਬਾਗ ਵਾਲੀ ਨੂੰ ਜਿਹੜੀ ਸੜਕ ਜਾਂਦੀ ਹੈ, ਇਹ ਸੜਕ ਤੇ ਹੈ ਜੀ। ਬਾਈ ਕੋਲ ਅੱਜ ਤਿੰਨ ਨਗ ਵਿਕਾਊ ਹੈ ਜੀ। ਇੱਕ ਸੂਣ ਵਾਸਤੇ ਗਾਂ ਤਿਆਰ ਹੈ ਜੀ, ਦੋ ਤੋਕੜ ਗੱਭਣਾਂ ਗਾਵਾਂ ਜੀ ਬਾਈ ਕੋਲ। ਤਿੰਨੋਂ ਨਗ ਬਹੁਤ ਸੋਹਣੇ ਹੈ ਜੀ। ਮਾਰੋ ਨਿਗਾਹ, ਤੁਹਾਨੂੰ ਕਰਵਾਉਣੇ ਆ ਬਾਈ ਨਾਲ ਗੱਲਬਾਤ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਦੱਸਿਓ ਗਾਵਾਂ ਬਾਰੇ ਜੀ।
ਇਹ ਪੰਦਰਾਂ ਦਿਨ ਕੱਚੀ ਆ ਗਈ ਜੀ। ਪਹਿਲੇ ਸੂਏ ਪੱਚੀ ਕਿਲੋ ਦੁੱਧ ਦਿੱਤਾ ਜੀ।
ਪਹਿਲੇ ਸੂਏ ਬਾਈ ਕਹਿੰਦਾ ਪੱਚੀ ਲੀਟਰ ਦੁੱਧ ਦਿੱਤਾ ਜੀ ਇਸ ਗਾਂ ਨੇ। ਹਾਲੇ ਪੰਦਰਾਂ ਦਿਨਾਂ ਦੀ ਕੱਚੀ ਹੈ ਜੀ, ਪੰਦਰਾਂ ਦਿਨ ਸੂਣ ਚ ਲਊਗੀ ਇਹ ਗਾਂ। ਬਹੁਤ ਚੰਗੀ ਤਿਆਰ ਹੋਣਾ ਜੀ। ਥਣ ਹਵਾਨਾ ਤੁਸੀਂ ਕਰ ਸਕਦੇ ਹੋ ਗਾਂ ਚੋਂ, ਕਰੋ ਚੈੱਕ ਜੀ। ਬਹੁਤ ਚੰਗੇ ਥਣ ਹਵਾਨੇ ਦੀ ਗਾਂ ਹੈ ਜੀ। ਕਾਫੀ ਢਿੱਲਾ ਪਿਆ ਹੈ ਜੀ ਹਵਾਨਾ, ਦੇਖ ਸਕਦੇ ਹੋ। ਬਹੁਤ ਚੰਗੀ ਤਿਆਰ ਹੋ ਕੇ ਸੂਣੀ ਜੀ ਇਸ ਨੂੰ। ਕੀ ਮੁੱਲ ਕਰਦੇ ਹੋ ਬਾਈ ਜੀ ਇਸ ਦਾ ਜੀ?
ਇਹਦਾ ਮੁੱਲ ਫੋਨ ਤੇ ਕਰਾਂਗੇ।
ਮੁੱਲ ਫੋਨ ਤੇ ਕਰੋਗੇ ਜੀ?
ਹਾਂਜੀ।
ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ ਜੀ। ਹਾਂਜੀ, ਦੂਸਰੇ ਨੰਬਰ ਤੇ।
ਇਹ ਸੱਤ ਮਹੀਨਿਆਂ ਦੀ ਗੱਭਣ ਆ ਗਈ।
ਸੱਤ ਮਹੀਨਿਆਂ ਦੀ ਗੱਭਣ ਹੈ ਜੀ।
ਦੁੱਧੋਂ ਡਰਾਈ ਕੀਤੀ ਹੈ।
ਦੁੱਧੋਂ ਡਰਾਈ ਕੀਤੀ ਹੋਈ ਹੈ ਜੀ। ਖੋਲੇ ਮਾੜਾ ਜੀ। ਬਹੁਤ ਚੰਗੀ ਗਾਂ ਹੈ ਜੀ, ਸੱਤ ਮਹੀਨਿਆਂ ਦੀ ਗੱਭਣ ਹੈ। ਤੁਸੀਂ ਚੈੱਕ ਕਰਵਾ ਕੇ ਲੈ ਸਕਦੇ ਹੋ ਜੀ।
ਇਹਦਾ ਮੁੱਲ ਸਤਵੰਜਾ ਹਜ਼ਾਰ ਹੈ ਜੀ। ਹਾਂ ਨਾ।
ਇਹਦਾ ਮੁੱਲ ਸਤਵੰਜਾ ਹਜ਼ਾਰ ਰੁਪਏ ਹੈ ਜੀ। ਬਾਕੀ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ, ਤੁਹਾਡਾ ਮਾਣ ਤਾਣ ਬਾਈ ਕਰ ਦੇਣਗੇ ਜੀ। ਬੰਦ ਜੀ। ਬਹੁਤ ਚੰਗੀ ਤਿਆਰ ਹੋਣਾ ਜੀ ਇਸ ਗਾਂ ਨੇ। ਹਾਂਜੀ, ਤੀਸਰੇ ਨੰਬਰ ਵਾਲੀ ਦਾ ਦੱਸਿਓ ਜੀ। ਇਹ ਕਿੰਨੇ?
ਇਹ ਸਾਢੇ ਪੰਜ ਮਹੀਨਿਆਂ ਦੀ ਗੱਭਣ ਆ ਜੀ, ਬਾਰਾਂ ਕਿਲੋ ਦੁੱਧ ਹੈਗਾ ਜੀ।
ਸਾਢੇ ਪੰਜ ਮਹੀਨਿਆਂ ਦੀ ਗੱਭਣ ਹੈ ਜੀ, ਬਾਰਾਂ ਕਿਲੋ ਦੁੱਧ ਦੇ ਰਹੀ ਹੈ ਜੀ। ਖੋਲਿਓ ਜੀ। ਬਹੁਤ ਚੰਗੀ ਤਿਆਰ ਹੋਣਾ ਇਸ ਗਾਂ ਨੇ ਵੀ। ਕੀ ਮੁੱਲ ਕਰਦੇ ਹੋ?
ਇਹਦਾ ਮੁੱਲ ਜੀ ਹਾਂ ਨਾ ਸਤਵੰਜਾ ਹਜ਼ਾਰ ਹੈ ਇਹਦਾ ਵੀ।
ਸਤਵੰਜਾ ਹਜ਼ਾਰ ਰੁਪਈਆ ਮੁੱਲ ਹੀ ਇਸ ਗਾਂ ਦਾ ਜੀ। ਬੰਨ ਦਿਓ ਬਾਈ ਜੀ।
ਇੱਕ ਦੋਸਤੋ, ਸਾਰੇ ਵੀਰਾਂ ਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ ਕਰ ਲਿਓ ਜੀ। ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖਦੇ ਹੋ, ਪੇਜ ਨੂੰ ਫੋਲੋ ਤੇ ਲਾਈਕ ਕਰ ਦਿਓ ਜੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਕਿਸੇ ਵੀਰ ਨੇ ਪਸ਼ੂਆਂ ਦੀ ਆਪਣਿਆਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਚੁਰਾਨਵੇਂ ਛੇ ਸੌ ਅਠਤਾਲੀ ਚੌਵੀ ਸੱਤ ਸੌ ਛਿਹੱਤਰ ਮੇਰਾ ਮੋਬਾਈਲ ਨੰਬਰ ਆ, ਸੰਪਰਕ ਕਰ ਸਕਦੇ ਹੋ ਜੀ। ਬਾਕੀ ਬਾਈ ਦਾ ਨੰਬਰ ਤੁਹਾਨੂੰ ਸਕਰੀਨ ਤੇ ਵੀ ਲਾ ਦਿਆਂਗੇ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।